ਕਿਵੇਂ ਤੋੜਦਾ, ਬੱਸ ਰੁਕ ਹੀ ਨਹੀਂ ਸਕਦੀ। ਜੇਕਰ ਗੱਲ ਕੀਤੀ ਜਾਏ ਤਾਂ ਜਨਾਨੀ ਦਾ ਇਹ ਕਹਿਣਾ ਸੀ, ਇਹ ਕਦੀ ਇਹ ਜਨਾਨੀ ਨਹੀਂ, ਪੰਜਾਬ ਦੀ ਜਿੰਨੀ ਇਹ ਫ੍ਰੀ ਬੱਸ ਸੇਵਾ ਹੈ ਨਾ, ਇਹ ਸਾਰੇ ਸੋਚਦੇ ਨੇ ਵੀ ਸਾਨੂੰ ਤਾਂ ਕੰਡੈਕਟਰ ਘਰ ਤਾਂ ਛੱਡ ਕੇ ਆਣ। ਇਹ ਅੱਜ ਕੱਲ੍ਹ ਇਹ ਚੱਲ ਰਿਹਾ ਪੰਜਾਬ ਦਾ ਦੌਰ। ਤੇ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਜੁੜੇ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਕਿਉਂਕਿ ਇਹ ਵੀਡੀਓ ਉਹਨਾਂ ਨੇ ਵੀ ਆ ਗਈ ਉਹਨਾਂ ਦੇ ਕੋਲ। ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਇੱਕ ਵਾਰ ਫਿਰ ਦੇਖੋ ਔਰਤਾਂ ਦਾ ਪੰਗਾ, ਦੇਖੋ ਐ ਨਹੀਂ ਕਰਨਾ ਚਾਹੀਦਾ। ਇੱਕ ਸਰਕਾਰੀ ਮੁਲਾਜ਼ਮ ਵਿਚਾਰਾ ਜੌਬ ਕਰ ਰਿਹਾ ਆਪਣੀ, ਉਹਨੇ ਪਹਿਲਾਂ ਕਹਿ ਦਿੱਤਾ ਬੱਸ ਨਹੀਂ ਰੁਕੇਗੀ, ਫਿਰ ਤੁਸੀਂ ਐ ਨਾ ਨਾ ਕਰੋ। ਦੇਖੋ ਪਹਿਲਾਂ ਬਹਿਸਬਾਜ਼ੀ ਕੀਤੀ ਤੇ ਫਿਰ ਉਹਦੇ ਹੱਥ ਵੀ ਚੱਕਤਾ, ਕਿੱਥੇ ਦੀ ਯਾਰ ਇਹ ਗੱਲ ਹੈ? ਇਹ ਔਰਤਾਂ ਵੀ ਹੁਣ ਇੱਦਾਂ ਕੰਮ ਕਰਨ ਲੱਗੀਆਂ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਇਹ ਬਿਲਕੁਲ ਤਾਜ਼ਾ ਮਾਮਲਾ ਇਹ ਅੰਮ੍ਰਿਤਸਰ ਤੋਂ ਜਿਹੜੀ ਲੁਧਿਆਣਾ ਬੱਸ ਆ ਰਹੀ ਸੀਗੀ ਜੀ, ਪੰਜਾਬ ਰੋਡਵੇਜ਼ ਦੀ।
ਹਾਂਜੀ ਹਾਂਜੀ ਸਰ।
ਇੱਕ ਲੇਡੀਜ਼ ਦੇ ਵੱਲੋਂ, ਔਰਤ ਦੇ ਵੱਲੋਂ ਦੇਖੋ ਗਾਲੀ ਗਲੋਚ ਕਰਿਆ ਗਿਆ, ਇਨਸਲਟ ਕੀਤੀ ਗਈ ਆ, ਖਿੱਚਾਧੂਹ ਕੀਤੀ ਗਈ ਆ, ਬੱਸ ਨੂੰ ਰੋਕਿਆ ਗਿਆ, ਹੰਗਾਮਾ ਕੀਤਾ ਗਿਆ, ਪੁਲਿਸ ਆਈ ਆ, ਕਿੰਨਾ ਮਤਲਬ ਜਿਹੜਾ ਉੱਥੇ ਲਫੜਾ ਖੜਾ ਹੋ ਗਿਆ ਜੀ।
ਜੀ ਜੀ। ਹਾਂਜੀ ਹਾਂਜੀ
ਦੇਖੋ, ਇਹ ਸਰਕਾਰਾਂ ਦੀਆਂ ਗਲਤੀਆਂ ਅਸੀਂ ਹਰ ਵਾਰ ਕੱਢਦੇ ਹੁੰਦੇ ਹਾਂ ਅਗਰ ਇਦਾਂ ਦੇ ਮੈਟਰ ਆਉਂਦੇ, ਕਿਉਂਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਅਸੀਂ ਇਹਨੂੰ ਇੱਕ ਪੁਆੜਾ ਹੀ ਕਹਿ ਦੂੰਗੇ, ਜਿਹੜਾ ਸਰਕਾਰ ਨੇ ਪੁਆੜਾ ਪਵਾਇਆ ਹੋਇਆ ਨਾ ਫ੍ਰੀ ਸੇਵਾਵਾਂ ਵਾਲਾ, ਇਹਦੇ ਵਿੱਚ ਲੋਕਾਂ ਦੀ ਜਿਹੜੀ ਆਪਾਂ ਪੰਜਾਬੀ 'ਚ ਇੱਕ ਸ਼ਬਦ ਵਰਤਦੇ ਹੁੰਦੇ ਬੱਚੇ ਹੁੰਦੇ ਵੀ ਲੂਟੀ ਪਾ ਦੇਣੀ, ਲੂਟੀ ਪਾ ਦੇਣੀ।
ਹਾਂਜੀ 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 ਸਰ।
ਮੰਨ ਲਓ ਹੁਣ ਕਾਂਚੇ ਜਾਂ ਗੋਲੀਆਂ ਸਿੱਟ ਦੇਣੀਆਂ, ਲੂਟੀ ਪਾ ਦੀ, ਜਿਹਦੇ ਹੱਥ ਆ ਗਈਆਂ ਆ ਗਈ, ਜਿਹਦੇ ਨਹੀਂ ਆ ਗਈ ਨਾ ਆ ਗਈ।
ਜੀ, ਸਹੀ ਗੱਲ ਹੈ
ਫ੍ਰੀ ਸੇਵਾ ਹੁੰਦੀ ਹੈ, ਉਹਦੇ ਵਿੱਚ ਜਿਹੜੇ ਲੋਕ ਸੇਵਾ ਮਾਂ ਲੈਣੇ ਵਾਲੇ ਲੋਕ ਹੈ, ਉਹ ਕਿਤੇ ਨਾ ਕਿਤੇ ਹੜਬੜਾਹਟ ਕਰਦੇ ਆ ਜੀ ਹਮੇਸ਼ਾ ਹੀ।
ਜੀ।
ਮੈਨੂੰ ਪਹਿਲਾਂ ਮਿਲ ਜਵੇ, ਮੈਂ ਨਾ ਰਹਿ ਜਾਵਾਂ, ਮੇਰੇ ਉਹਨੂੰ ਮਿਲ ਜਵੇ, ਉਹ ਨਾ ਰਹਿ ਜਵੇ। ਜੇ ਹੁਣ ਟਿਕਟਾਂ ਦੀ ਗੱਲ ਕਰ ਚੱਲਦੇ ਆ, ਚਲੋ ਫ੍ਰੀ ਸੇਵਾ ਦੀ ਗੱਲ ਕਰਦੇ ਆ, ਸਰਕਾਰ ਨੇ ਦੇਤੀ ਜੀ।
ਹਾਂਜੀ
ਹਾਲਾਂਕਿ ਸਰਕਾਰ ਫ੍ਰੀ ਸੇਵਾਵਾਂ ਦੇਣ ਦੀ ਕਗਾਰ ਤੇ ਨਹੀਂ ਹੈ ਜੋ ਸਾਡੇ ਖਜ਼ਾਨੇ ਦੇ ਹਾਲਾਤ ਹੈ।
ਹਾਂਜੀ ਹਾਂਜੀ
ਅਗਰ ਸਰਕਾਰ ਦੇ ਰਹੀ ਹੈ, ਬੀਬੀਆਂ ਨੂੰ ਦੇ ਰਹੀ ਹੈ, ਹਰ ਰੋਜ਼ ਦੀ ਇੱਕ ਖਬਰ ਬਣਦੀ ਹੈ ਵੀ ਕਿਸੇ ਬੀਬੀ ਨੇ ਕੰਡੈਕਟਰ ਨਾਲ ਬਦਸਲੂਕੀ ਕੀਤੀ ਹੈ, ਕਿਸੇ ਬੀਬੀ ਨੇ ਗਲਤ ਸ਼ਬਦ ਬੋਲਿਆ, ਕਿਸੇ ਬੀਬੀ ਨੇ ਧੱਕਾ ਮੁੱਕੀ ਕਰੀ ਹੈ।
ਜੀ,
ਕਈ ਬੀਬੀਆਂ ਭੈਣਾਂ ਤਾਂ ਇੱਦਾਂ ਜਿਹੜੀਆਂ ਮਸ਼ੀਨ ਵੀ ਖੋਹ ਲੈਂਦੀਆਂ ਜੀ।
ਸਹੀ ਗੱਲ ਹੈ ਜੀ। ਉੱਥੋਂ ਪੈਸੇ ਖੋਏ ਗਏ ਆ ਜੀ, ਦੱਸੋ ਟਿਕਟਾਂ ਫਾੜਤੀਆਂ ਉਹ ਗਰੀਬ ਦੀਆਂ।
ਹਾਂ, ਦੇਖੋ ਸੋਢੀ ਸਾਹਿਬ, ਉਹ ਇੱਕ ਮੁਲਾਜ਼ਮ ਹੈ, ਡਿਊਟੀ ਤੇ ਹੈ। ਦੇਖੋ, ਉਹਨਾਂ ਦੇ ਕਹਿਣ ਦੇ ਮੁਤਾਬਕ ਜਿੱਥੇ ਸਟਾਪੇਜ ਨਹੀਂ ਹੁੰਦਾ ਉੱਥੇ ਬੱਸ ਨੂੰ ਨਹੀਂ ਰੋਕਿਆ ਜਾਂਦਾ।
ਹਾਂਜੀ ਹਾਂਜੀ।
ਇੱਕ ਸਿਸਟਮ ਹੁੰਦਾ, ਇੱਕ ਪ੍ਰੋਟੋਕੋਲ ਹੁੰਦਾ। ਜੇ ਤੁਸੀਂ ਬੱਸਾਂ ਦੇ ਰੂਟ ਦੇ ਹਿਸਾਬ ਨਾਲ ਚੱਲੋਗੇ, ਜਿੰਨੇ ਸਟਾਪੇਜ ਆ ਉੱਥੇ ਬ੍ਰੇਕ ਵੱਜਣੇ ਆ, ਕਿਉਂਕਿ ਸਕਿੰਟਾਂ ਦੇ ਹਿਸਾਬ ਨਾਲ ਇਹਨਾਂ ਦੀ ਟਾਈਮਿੰਗ ਹੁੰਦੀ ਹੈ।
ਸ਼ਰਮਾ ਜੀ, ਮੈਂ ਨਾ ਹੁਣੇ ਆਪਣੇ ਜਿਹੜੇ ਆਪਣੇ ਨਾਲ ਮੈਡਮ ਸੁਖਵੀਰ ਨੇ, ਉਹਨਾਂ ਨਾਲ ਗੱਲ ਕਰ ਰਿਹਾ ਸੀ ਵੀ ਉਹਨਾਂ ਨੂੰ ਥੋੜ੍ਹਾ ਜ਼ਿਆਦਾ ਪਤਾ ਹੈਗਾ, ਔਰਤ ਉਹ ਵੀ ਚਲੋ ਲੇਟ ਲੜਕੀ ਨੇ ਅਜੇ। ਤੇ ਮੈਂ ਕਿਹਾ ਮੈਡਮ ਵੀ ਤੁਸੀਂ ਪ੍ਰਾਈਵੇਟ ਬੱਸ ਜਾਂਦੇ ਹੋ, ਤੁਹਾਡੇ ਉੱਥੇ ਪੈਸੇ ਲੱਗਦੇ ਆ? ਕਹਿੰਦੀ ਹਾਂਜੀ। ਕਹਿੰਦੀ ਪਰ ਸਰ ਪ੍ਰਾਈਵੇਟ ਬੱਸ ਵਾਲੇ ਵੀ ਉੱਥੇ ਨਹੀਂ ਰੋਕਦੇ ਜਿੱਥੇ ਸਟਾਪੇਜ ਨਹੀਂ ਹੁੰਦਾ, ਉੱਥੇ ਅਸੀਂ ਕਹਿ ਨਹੀਂ ਸਕਦੇ, ਰੋਕ ਵੀ ਸਕਦੇ। ਜੋ ਕਾਨੂੰਨ ਦੇਖੋ ਪ੍ਰਾਈਵੇਟ ਤੇ ਸਰਕਾਰੀ ਲਈ ਉਹ ਸਭ ਇੱਕੋ ਹੈ। ਪਰ ਉਹ ਕੰਡੈਕਟਰ ਨੇ ਪਹਿਲਾਂ ਕਹਿਤਾ ਸੀ ਵੀ ਜਲੰਧਰ ਬਾਈਪਾਸ ਬੱਸ ਨਹੀਂ ਰੁਕੇਗੀ, ਤਾਂ ਉਸ ਔਰਤ ਨੇ ਫਿਰ ਵੀ ਪਹਿਲਾਂ ਤਾਂ ਦੇਖੋ ਗਾਲੀ ਗਲੋਚ ਹੋਈ, ਬਦਤਮੀਜ਼ੀ ਨਾਲ ਬੋਲੀ ਉਹ ਜਨਾਨੀ, ਬਹੁਤ ਕੋਈ ਯੰਗ ਕੁੜੀ ਦਾ ਹੈ ਨਹੀਂ, ਵਧੀਆ ਸਿਆਣੀ ਜਨਾਨੀ ਹੈ ਜਿਹਨੇ ਬਹਿਸਬਾਜ਼ੀ ਕੀਤੀ ਹੈ, ਚੰਗੀ ਉਮਰ ਹੈ ਉਹਦੀ, ਐ ਨਹੀਂ ਕਰਨਾ ਚਾਹੀਦਾ ਸੀ। ਤੇ ਜਿਹੜੀਆਂ ਦੂਜੀਆਂ ਸਵਾਰੀਆਂ, ਸ਼ਰਮਾ ਜੀ ਹੁਣ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਉਹ ਆਦਮੀ ਕੀ ਕਹਿ ਰਿਹਾ, ਇੱਕ ਸਵਾਰੀ ਵਾਲਾ ਕਹਿੰਦਾ ਵੀ ਕੰਡੈਕਟਰ ਨੇ ਪਹਿਲਾਂ ਕਹਿਤਾ ਸੀ ਮੈਡਮ ਬੱਸ ਇੱਥੇ ਨਹੀਂ ਰੁਕਣੀ, ਤਾਂ ਕਹਿੰਦੇ ਵੀ ਇੰਨੀ ਬਦਤਮੀਜ਼ ਜਨਾਨੀ ਹੈ, ਇੱਕ ਉਹਨੇ ਇਹੋ ਜਿਹਾ ਵਰਡ ਕਿਹਾ ਮੈਂ ਚੈਨਲ 'ਤੇ ਬੋਲ ਸਕਦਾ, ਕਹਿੰਦਾ ਵੀ ਇਸਨੇ ਕਹਿੰਦਾ ਸਾਡਾ ਟਾਈਮ ਖਰਾਬ ਕੀਤਾ ਹੈ ਵੀ ਇੰਨੀ ਤਾਂ ਗਰਮੀ ਪੈ ਰਹੀ ਹੈ, ਉੱਤੋਂ ਕਹਿੰਦਾ ਇਹਨੇ ਬੱਸ ਖੜਾ ਕੇ ਰੱਖਤੀ, ਕਹਿੰਦਾ ਅਸੀਂ ਦੱਸੋ ਕੀ ਕਰੀਏ।
ਹਾਂ ਦੇਖੋ ਸੋਢੀ ਸਾਹਿਬ, ਗੱਲ ਇਹੀ ਹੈ ਨਾ ਵੀ ਜਿਹੜਾ ਅਸੀਂ ਫ੍ਰੀ ਸੇਵਾਵਾਂ ਲੈਂਦੇ ਆ, ਉਹਨਾਂ ਦਾ ਲੈਣ ਦਾ ਜਿਹੜਾ ਸਾਡਾ ਢੰਗ ਹੈ ਉਹ ਕਿਤੇ ਨਾ ਕਿਤੇ ਗਲਤ ਹੈ, ਚਾਹੇ ਬੀਬੀ ਭੈਣ ਹੈ, ਚਾਹੇ ਅਸੀਂ ਫ੍ਰੀ ਸੇਵਾ ਕਣਕ ਦੀ ਲਾ ਲਈਏ।
ਜੀ,
ਅਗਰ ਤੁਸੀਂ ਫ੍ਰੀ ਸੇਵਾ ਕਣਕ ਦੀ ਲੈਣ ਵਾਸਤੇ ਵੀ ਡਿਪੂਆਂ 'ਚ ਜਾਂਦੇ ਹਾਂ, ਸਰਕਾਰੀ ਡਿਪੂਆਂ 'ਚ ਜਾਂਦੇ ਹਾਂ, ਤਾਂ ਉੱਥੇ ਵੀ ਧੱਕਾ ਮੁੱਕੀ ਹੁੰਦੀ ਆ, ਮੈਂ ਮਰ ਗਿਆ, ਮੈਨੂੰ ਇਹ ਹੋ ਗਿਆ, ਉਹ ਹੋ ਗਿਆ। ਕਹਿਣ ਦਾ ਮਤਲਬ ਇਹ ਹੈ ਸਰਕਾਰਾਂ ਬਿਲਕੁਲ ਫਜ਼ੂਲ ਪੈਸੇ ਖਰਾਬ ਕਰ ਰਹੀਆਂ ਜੀ, ਖਜ਼ਾਨੇ ਦੀ ਬਰਬਾਦੀ ਕਰ ਰਹੀਆਂ, ਲੋਕਾਂ ਦੇ ਟੈਕਸਾਂ ਦੇ ਪੈਸਿਆਂ ਦਾ ਗਲਤ ਇਸਤੇਮਾਲ ਹੋ ਰਿਹਾ।
ਜੀ,
ਦੇਖੋ ਅਸੀਂ ਨਹੀਂ ਕਹਿੰਦੇ ਵੀ ਕਿਉਂ ਫ੍ਰੀ ਸੇਵਾਵਾਂ ਦੇ ਰਹੀ ਹੈ, ਇਸ ਚੀਜ਼ ਤੇ ਅਸੀਂ ਵਿਰੁੱਧ 'ਚ ਨਹੀਂ ਹੈ, ਵਿਰੋਧ ਨਹੀਂ ਹੈ, ਲੇਕਿਨ ਸਿਸਟਮ 'ਚ ਚੱਲਣਾ ਚਾਹੀਦਾ।
ਹਾਂ
ਜਦੋਂ ਪਤਾ ਵੀ ਸਾਡੀ ਜੇਬ ਦੇ ਵਿੱਚ 10 ਰੁਪਈਏ ਆ, ਅਸੀਂ ਪਰਿਵਾਰ ਨੂੰ ਕਿਹੜੇ ਹਿਸਾਬ ਨਾਲ ਕਹਿ ਦੂੰਗੇ ਵੀ ਤੁਹਾਨੂੰ ਬਿਨਾਂ ਖਰਚਾ ਕਰੇ ਤੇ ਤੁਹਾਨੂੰ ਮਤਲਬ ਮੇਰੇ ਕੋਲ ਪੈਸੇ ਨਹੀਂ ਹੈਗੇ, ਤੁਹਾਨੂੰ ਮੈਂ ਪੈਸੇ ਵੀ ਦੇ ਰਿਹਾ, ਤੁਹਾਨੂੰ ਖਰਚਾ ਵੀ ਦੇ ਰਿਹਾ। ਦੇਖੋ ਖਜ਼ਾਨਾ ਦੇਖਣਾ ਪੈਂਦਾ, ਜੇਬ ਦੇਖਣੀ ਪੈਂਦੀ ਹੈ, ਫੇਰ ਦੇਖ ਕੇ ਕਿਤੇ ਨਾ ਕਿਤੇ ਉਸ ਚੀਜ਼ ਨੂੰ ਡਿਵਾਈਡ ਕੀਤਾ ਜਾਂਦਾ।
ਹਾਂਜੀ ਹਾਂਜੀ।
ਲੇਕਿਨ ਪੰਜਾਬ ਸਰਕਾਰ ਕਿਆ, ਹਿੰਦੁਸਤਾਨ ਸਰਕਾਰ ਕਿਆ, ਜਿਹੜੀ ਮਰਜ਼ੀ ਸਰਕਾਰ ਲਾ ਲਓ, ਉਹ ਸਿਰਫ ਵਿਆਜ ਤੇ ਪੈਸੇ ਚੱਕ ਕੇ ਖਜ਼ਾਨਿਆਂ ਤੇ ਵਜਨ ਵਧਾ ਰਹੇ ਆ। ਕਿਤੇ ਨਾ ਕਿਤੇ ਫ੍ਰੀ ਸੇਵਾਵਾਂ ਨਾਲੋਂ ਸਾਡੀਆਂ ਚੀਜ਼ਾਂ ਨੂੰ ਸਸਤਾ ਕਰ ਦੇਣਾ ਚਾਹੀਦਾ, ਸਾਡੇ ਸਫ਼ਰਾਂ ਨੂੰ ਸਸਤਾ ਕਰ ਦੇਣਾ ਚਾਹੀਦਾ, ਸਾਡੇ ਖਰਚਿਆਂ ਨੂੰ ਸਸਤੇ ਕਰ ਦੇਣਾ ਚਾਹੀਦਾ, ਜਿਹਦੇ ਵਿੱਚ ਸਰਕਾਰ ਦਾ ਵੀ ਨੁਕਸਾਨ ਨਾ ਹੋਵੇ, ਲੋਕਾਂ ਦਾ ਵੀ ਫਾਇਦਾ ਹੁੰਦਾ ਰਹੇ।
ਸ਼ਰਮਾ ਜੀ, ਅਸੀਂ ਨੇ ਚਲੋ ਸਾਰੀ ਆਪਾਂ ਔਰਤਾਂ ਦੀ ਬਹੁਤ ਇੱਜ਼ਤ ਕਰਦੇ ਹਾਂ, ਆਪਾਂ ਹਮੇਸ਼ਾ ਔਰਤਾਂ ਦੇ ਹੱਕ ਵਿੱਚ, ਯਾਨੀ ਕਿ ਜੋ ਵੀ ਹੁੰਦਾ ਅਸੀਂ ਔਰਤਾਂ ਦੀ ਆਵਾਜ਼ ਜਿੰਨੀ ਚੱਕ ਸਕਦੇ ਹਾਂ ਚੱਕਦੇ ਹਾਂ, ਜਿੰਨਾ ਵੀ ਹੁੰਦਾ। ਤੁਸੀਂ ਮੇਰੇ ਨਾਲ ਹਮੇਸ਼ਾ ਡਿਬੇਟ ਕਰਦੇ ਹੋ, ਆਪਾਂ ਔਰਤਾਂ ਦੇ ਜਿੱਥੇ ਵੀ ਕੋਈ ਖਬਰ ਆਉਂਦੀ ਹੈ ਆਪਾਂ ਉਹਨਾਂ ਦੇ ਹੱਕ 'ਚ ਪੂਰਾ ਖੜ੍ਹਨ ਦੀ ਚੈਨਲ ਕੋਸ਼ਿਸ਼ ਕਰਦਾ ਹੈ। ਪਰ ਸ਼ਰਮਾ ਜੀ, ਇੱਥੇ ਇੱਕ ਸਵਾਲ ਇਹ ਉੱਠਦਾ, ਗੱਲ ਫ੍ਰੀ ਬੱਸ ਸੇਵਾ ਦੀ ਨਹੀਂ ਹੈ, ਚਾਹੇ ਮੈਂ ਕਹਿੰਦਾ ਪੈਸੇ ਦਿੱਤੇ ਹੋਣ, ਪਰ ਉਸ ਔਰਤ ਨੇ ਜੋ ਕੀਤਾ, ਸ਼ਰਮਾ ਜੀ ਇਹ ਗੱਲ ਧਿਆਨ ਨਾਲ ਸੁਣਨਾ, ਇਹ ਪੰਜਾਬ ਦਾ ਨਾਮ ਕਿੱਥੇ ਕਿੱਥੇ ਖਰਾਬ ਹੋਏਗਾ ਇਹ ਅਜੇ ਪਤਾ ਨਹੀਂ, ਕਿਉਂਕਿ ਤਾਜ਼ਾ ਘਟਨਾ ਹੈ। ਤੇ ਜਿਹੜੀਆਂ ਹੋਰ ਚੰਗੀਆਂ ਜਨਾਨੀਆਂ ਨੇ, ਔਰਤਾਂ ਨੇ, ਧੀਆਂ ਭੈਣਾਂ, ਉਹਨਾਂ ਦੀ ਵੀ ਇਮੇਜ ਖਰਾਬ ਹੁੰਦੀ ਹੈ। ਉਹ ਵੀ ਕੱਲ੍ਹ ਨੂੰ ਕੀ ਸੋਚਣਗੀਆਂ ਬੱਸ 'ਚ ਬੈਠਦੇ ਹੋਏ ਵੀ ਸਾਡੇ ਨਾਲ ਨਾ ਕਿਤੇ ਐਵੇਂ ਦਾ ਹੋ ਜਾਏ, ਸਾਨੂੰ ਉਹਨਾਂ ਨੂੰ ਵੀ ਉਸ ਨਿਗਾਹ ਨਾਲ ਦੇਖਿਆ ਜਾਏਗਾ।
ਦੇਖੋ ਸੋਢੀ ਸਾਹਿਬ, ਉਹ ਇੱਕ ਸਿਸਟਮ ਹੁੰਦਾ ਜੀ।
ਜੀ
ਮੰਨ ਲਓ ਕਿਸੇ ਡਿਪਾਰਟਮੈਂਟ ਦੇ ਵਿੱਚ ਜਾਂਦੇ ਆ, ਇੱਕ ਡਿਪਾਰਟਮੈਂਟ ਦੇ ਵਿੱਚ ਬੰਦਾ ਦਾਗੀ ਹੋ ਗਿਆ, ਉਹ ਸਾਰੇ ਡਿਪਾਰਟਮੈਂਟ ਦੇ ਬੰਦਿਆਂ ਨੂੰ ਲੋਕ ਦਾਗੀ ਸਮਝਣਗੇ ਜੀ।
ਜੀ ਜੀ
ਉਹੀ ਗੱਲ ਬੀਬੀਆਂ ਭੈਣਾਂ ਦੀ ਆ, ਬਜ਼ੁਰਗਾਂ ਦੀ ਆ, ਜੇ ਇੱਕ ਕੋਈ ਸਾਡੀ ਭੈਣ ਨੇ ਗਲਤੀ ਕਰ ਦਿੱਤੀ, ਉਹਦੇ ਵਿੱਚ ਸਭ ਦਾ ਨਾਂ ਜੁੜ ਜਾਂਦਾ ਵੀ ਪਤਾ ਨਹੀਂ ਸਾਰੀਆਂ ਔਰਤਾਂ ਇਹੋ ਜਿਹੀਆਂ ਹੋਣਗੀਆਂ।
ਹਾਂਜੀ।
ਲੇਕਿਨ ਏਦਾਂ ਨਹੀਂ ਹੁੰਦਾ। ਚਲੋ ਠੀਕ ਹੈ, ਜਿਹੜੀਆਂ ਦੋ ਚਾਰ ਬੀਬੀਆਂ ਏਦਾਂ ਹੱਲਾ ਗੁੱਲਾ ਕਰਦੀਆਂ, ਲੜਾਈ ਝਗੜੇ ਕਰਦੀਆਂ, ਸੋ ਨਹੀਂ ਕਰਨੇ ਚਾਹੀਦੇ। ਚੈਨਲ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਭੈਣਾਂ ਨੂੰ ਕਹਿਣਾ ਚਾਹੁੰਦੇ ਹਾਂ, ਉਹਨਾਂ ਬਜ਼ੁਰਗਾਂ, ਦਾਦੀਆਂ ਨੂੰ, ਮਾਤਾਵਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਠੀਕ ਹੈ, ਸਰਕਾਰ ਫ੍ਰੀ ਸੇਵਾਵਾਂ ਦੇ ਰਹੀ ਹੈ, ਇੱਕੋ ਸਿਸਟਮ 'ਚ ਬੱਸ ਨੇ ਚੱਲਣਾ ਹੁੰਦਾ। ਇਹ ਨਹੀਂ ਹੈ ਵੀ ਜਿੱਥੇ ਵੀ ਸਟਾਪੇਜ ਸਾਡਾ ਮਨ ਕਰੇ ਉੱਥੇ ਅਸੀਂ ਇੱਕ ਸਿਸਟਮ ਬਣਿਆ ਹੁੰਦਾ, ਚਾਹੇ ਪ੍ਰਾਈਵੇਟ ਬੱਸ ਹੈ ਚਾਹੇ ਸਰਕਾਰੀ ਬੱਸ ਹੈ, ਉਹਨੇ ਜਿਹੜਾ ਬਣਦਾ ਸਟਾਪੇਜ ਉੱਥੇ ਰੁਕਣਾ ਹੁੰਦਾ। ਸੋ ਧੱਕਾ ਮੁੱਕੀ ਜਾਂ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ ਔਰਤਾਂ ਨੂੰ ਵੀ ਜੀ।
ਸ਼ਰਮਾ ਜੀ, ਇੱਕ ਮੈਂ ਤੁਹਾਨੂੰ ਹੋਰ ਸ਼ਰਮਸਾਰ ਗੱਲ ਦੱਸਦਾ, ਕੱਲ ਦੀ ਸ਼ਾਇਦ ਤੁਸੀਂ ਖਬਰ ਦੇਖੀ ਹੋ ਆਪਣੇ ਚੈਨਲ ਤੇ। ਇੱਕ ਤਾਂ ਆਪਾਂ ਦੋਨਾਂ ਨੇ ਲਾਈਵ ਕੀਤਾ ਸੀ ਪਿਛਲੇ ਮਹੀਨੇ ਵੀ, ਇੱਕ ਔਰਤ ਨੇ ਬੱਸ ਦੇ ਅੱਗੇ ਖੜ ਕੇ ਡਾਂਸ ਕੀਤਾ ਸੀ ਜਦੋਂ ਔਰਤ ਬਚ ਗਈ ਸੀ। ਇੱਕ ਤੁਹਾਨੂੰ ਕੱਲ ਦੀ ਅਪਡੇਟ ਨਾ ਕਿ ਦੋ ਕੁੜੀਆਂ, ਇੱਕ ਨੇ ਯਾਨੀ ਕਿ ਵੈਸਟਰਨ ਕੱਪੜੇ ਪਾਏ ਹੈ, ਠੀਕ ਹੈ, ਸਕਰਟ ਪਾਈ ਹੈ ਤੇ ਇੱਕ ਨੇ ਸੂਟ ਪਾਇਆ, ਉਹ ਬੱਸ ਦੇ ਅੱਗੇ ਖੜ ਕੇ ਸ਼ਰੇਆਮ ਜੀਟੀ ਰੋਡ ਤੇ, ਲੁਧਿਆਣਾ ਦੀ ਖਬਰ ਹੈ, ਸ਼ਰੇਆਮ ਨੱਚ ਰਹੀਆਂ ਨੇ, ਟੱਪ ਰਹੀਆਂ ਨੇ, ਸਿਰਫ ਇੱਕ ਰੀਲ ਬਣਾਉਣ ਦੇ ਲਈ। ਉਹਨਾਂ ਨੇ ਪੰਜਾਬ ਦਾ ਨਾਮ ਯਾਨੀ ਬਹੁਤ ਖਰਾਬ ਕੀਤਾ। ਬਹੁਤ ਗਲਤ ਕਮੈਂਟ ਆਏ ਨੇ ਵੀ ਅਜਿਹੀਆਂ ਕੁੜੀਆਂ ਨੂੰ ਉਹਨਾਂ ਦੇ ਮਾਪੇ ਵੀ ਇਹ ਸਿੱਖਿਆ ਦਿੰਦੇ ਨੇ, ਕਿਉਂਕਿ ਨਾਮ ਤਾਂ ਦੇਖੋ ਮਾਪਿਓ ਦਾ ਖਰਾਬ ਹੁੰਦਾ ਨਾ।
ਹਾਂ ਬਿਲਕੁਲ, ਸੋਢੀ ਸਾਹਿਬ ਦੇਖੋ ਜਿਹੜੀ ਅਸੀਂ ਗੱਲ ਕਰਦੇ ਹੁੰਨੇ ਆ ਵੀ ਜੇ ਮੈਂ ਮਤਲਬ ਲੜਾਈ ਝਗੜੇ ਵਾਲਾ ਜਾਂ ਮੇਰੇ ਜਿਹੜਾ ਸੁਭਾਅ ਠੀਕ ਨਹੀਂ ਹੈ ਜਾਂ ਮੈਂ ਆਪਣੇ ਹਿਸਾਬ ਨਾਲ ਰਹਿਣਾ, ਉਹਦੇ ਵਿੱਚ ਸਾਡੇ ਪਰਿਵਾਰਕ ਜਿਹੜੇ ਸੰਸਕਾਰ ਹੁੰਦੇ ਉਹਨਾਂ ਤੋਂ ਹੀ ਪਤਾ ਚੱਲਦਾ ਹੁੰਦਾ ਜੀ।
ਹੂੰ ਜੀ
ਕਿਉਂਕਿ ਇਹ ਜਿਹੜੇ ਸਾਡੇ ਪਰੰਪਰਾ ਚੱਲਦੀ ਹੁੰਦੀ, ਸਾਡੇ ਸੰਸਕਾਰਾਂ ਦੀ ਪਰੰਪਰਾ ਚੱਲਦੀ ਹੁੰਦੀ ਹੈ, ਉਹ ਜਿਹੜੀ ਗਾਇਬ ਹੁੰਦੀ ਜਾ ਰਹੀ ਹੈ, ਗਾਇਬ ਹੁੰਦੀ ਜਾ ਰਹੀ ਹੈ। ਅਸੀਂ ਜਨਰੇਸ਼ਨ ਨੂੰ, ਆਉਣ ਵਾਲੀ ਪੀੜ੍ਹੀ ਨੂੰ ਅਸੀਂ ਜਾਗਰੂਕ ਨਹੀਂ ਕਰ ਰਹੇ, ਆਪਣੇ ਬੱਚਿਆਂ ਨੂੰ ਅਸੀਂ ਪੁਰਾਣੀਆਂ ਗੱਲਾਂ ਨਹੀਂ ਦੱਸ ਰਹੇ, ਆਪਣੇ ਬੱਚਿਆਂ ਨੂੰ ਅਸੀਂ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਉਲਟਾ ਜਿਹੜੇ ਸਿਆਣੇ ਹੁੰਦੇ ਕਈ ਵਾਰ ਉਹ ਵੀ ਬੱਚਿਆਂ ਦੇ ਟਰੈਕ ਤੇ ਚੱਲਣ ਦੀ ਕੋਸ਼ਿਸ਼ ਕਰਦੇ ਆ, ਮਾਡਰਨ ਬਣਨ ਦੀ ਕੋਸ਼ਿਸ਼ ਕਰਦੇ ਆ। ਹਾਲਾਂਕਿ ਬੱਚਿਆਂ ਨੂੰ ਪੁਰਾਣੇ ਸਟਾਈਲ ਨਾਲ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਸਿਖਾਉਣਾ ਚਾਹੀਦਾ, ਤਾਂ ਜੋ ਸਾਡਾ ਜਿਹੜਾ ਮਾਹੌਲ ਹੈ, ਸਾਡਾ ਜਿਹੜਾ ਸਿਸਟਮ ਹੈ, ਉਹ ਸਹੀ ਬਣਿਆ ਰਹੇ। ਲੇਕਿਨ ਸਰਕਾਰਾਂ ਦੀ ਗੱਲ ਕਰ ਲਈ ਅਸੀਂ, ਬੀਬੀਆਂ ਦੀ ਗੱਲ ਕਰ ਲਈ ਅਸੀਂ, ਬਜ਼ੁਰਗਾਂ ਦੀ ਗੱਲ ਕਰ ਲਈ ਅਸੀਂ, ਖੁਦ ਆਪਣੀ ਕੈਟਾਗਰੀ ਦੀ ਏਜ ਦੀ ਲੋਕਾਂ ਦੀ ਗੱਲ ਕਰ ਲਈਏ, ਸੋ ਸਾਡਾ ਦਿਮਾਗ ਹਮੇਸ਼ਾ ਹੀ ਰਹਿੰਦਾ, ਹਾਏ ਮੈਂ ਪੈਸਾ ਕਮਾ ਲਵਾਂ, ਹਾਏ ਇੱਥੇ ਮੈਨੂੰ ਪੈਸਾ ਬਣ ਜਾਵੇ, ਇੱਥੇ ਮੇਰੀ ਅੱਛਾ ਜਿਹੜੀ ਆ ਇੱਜ਼ਤ ਬਣ ਜਾਵੇ, ਜਾਂ ਮੇਰੀ ਇੱਕ ਨੰਬਰ ਬਣ ਜਾਣ, ਜਾਂ ਮੇਰੀ ਇੱਕ ਜਿਹਨੂੰ ਕਹਿੰਦੇ ਫੁਕਰੀ ਸਾਹਮਣੇ ਆ ਜਾਵੇ।
ਜੀ।
ਤਾਂ ਸਿੱਧਾ ਕਹਿੰਦੇ ਆ, ਜਿਹੜੇ ਬੰਦੇ ਸਹੀ ਤਰੀਕੇ ਨਾਲ ਕਮਾਈ ਕਰਦੇ ਆ ਜਾਂ ਸਹੀ ਤਰੀਕੇ ਨਾਲ ਮਿਹਨਤ ਕਰਦੇ ਆ, ਪਰਮਾਤਮਾ ਵੀ ਸਾਥ ਦਿੰਦਾ ਕਿਤੇ ਨਾ ਕਿਤੇ।
ਔਰ
ਸਰਕਾਰਾਂ ਵੱਲੋਂ ਜਾਂ ਇਹੋ ਜਿਹੇ ਸਿਸਟਮ ਵੱਲੋਂ ਆ ਕੇ ਮਨ ਟੁੱਟ ਜਾਂਦਾ ਹੈ ਜੀ।
ਸ਼ਰਮਾ ਜੀ, ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਇਸ ਖਬਰ ਜਿਹੜੀ ਕੱਲ੍ਹ ਲੁਧਿਆਣੇ ਵਿੱਚ ਹੋਈ ਹੈ, ਉੱਥੇ ਕੁਝ ਵਿਅਕਤੀਆਂ ਨੇ ਉਹਨਾਂ ਕੁੜੀਆਂ ਨੂੰ ਸਮਝਾਇਆ ਕਿ ਵੀ ਤੁਸੀਂ ਇਹੋ ਜਿਹੇ ਕੱਪੜੇ ਪਾਏ ਆ, ਤੁਸੀਂ ਪੰਜਾਬੀ ਕੁੜੀਆਂ ਹੋ, ਤੁਹਾਨੂੰ ਇਹ ਸ਼ੋਭਾ ਨਹੀਂ ਦਿੰਦਾ ਵੀ ਦੇਖੋ ਤੁਹਾਡੇ ਘਰ ਦਾ ਨਾਮ ਤਾਂ ਖਰਾਬ ਹੋ ਰਿਹਾ, ਤੁਸੀਂ ਹੋਰਾਂ ਕੁੜੀਆਂ ਵਾਸਤੇ ਵੀ ਕੀ ਮਿਸਾਲ ਕਾਇਮ ਕਰ ਰਹੇ ਹੋ। ਤਾਂ ਉਹ ਕੁੜੀ ਪਤਾ ਕਹਿ ਰਹੀ ਜਿਹਨੇ ਸ਼ਾਰਟ ਪਾਈ ਹੋਈ ਹੈ, ਉਹਦਾ ਇਹ ਬਿਆਨ ਸੀ ਕਿ ਤੂੰ ਕੀ ਲੈਣਾ, ਮੇਰੀ ਇੱਜ਼ਤ ਖਰਾਬ ਹੋ ਰਹੀ ਹੈ, ਤੂੰ ਮੇਰਾ ਪਿਓ ਲੱਗਦਾ। ਦੇਖੋ ਇਹ ਵਰਡ ਉਹ ਤਾਂ ਸਮਝਾ ਰਿਹਾ ਇੱਕ ਬਜ਼ੁਰਗ ਵਿਅਕਤੀ, ਉਹਨੂੰ ਕਹਿ ਰਹੀ ਤੂੰ ਮੇਰਾ ਪਿਓ ਲੱਗਦਾ, ਮੇਰੀ ਇੱਜ਼ਤ ਖਰਾਬ ਹੋ ਰਹੀ ਹੈ। ਤਾਂ ਫਿਰ ਅਸੀਂ ਕਹਿੰਦੇ ਆ ਵੀ ਸਾਡੀ ਧੀਆਂ ਭੈਣਾਂ ਨਾਲ ਦੇਖੋ ਰੋਜ਼ ਬਲਾਤਕਾਰ ਦੀਆਂ ਖਬਰਾਂ ਆਉਂਦੀਆਂ, ਉਹ ਚੱਕ ਲਈ ਕੁੜੀ ਨੂੰ, ਇਹ ਕਰ ਲਿਆ, ਉਹ ਕਰ ਲਿਆ। ਤਾਂ ਫਿਰ ਅਸੀਂ ਗਲਤੀ ਕਰ ਦਿੰਦੇ ਹਾਂ ਨੌਜਵਾਨਾਂ ਦੀ, ਪਰ ਜੇਕਰ ਦੇਖਿਆ ਜਾਏ ਤਾਂ ਕੁੜੀਆਂ ਦਾ ਜ਼ਿਆਦਾ ਹੱਥ ਹੈ। ਮੈਂ ਦੇਖੋ ਡਾਕਟਰ ਸਾਹਿਬ ਨਾਲ ਮੇਰੀ ਗੱਲ ਹੁੰਦੀ ਹੈ ਵੀ ਕੁੜੀਆਂ ਪਹਿਲ ਕਦਮੀ ਯਾਨੀ ਕੁੜੀਆਂ ਨੂੰ ਕੀਤੀ ਜਾਂਦੀ ਹੈ। ਜੇ ਕੱਲ ਨੂੰ ਕੋਈ ਯਾਨੀ ਕਿ ਕਹਿ ਦੋ ਪਾਦਰੀ ਨੇ ਐ ਕਰਤਾ ਜਾਂ ਕਿਸੇ ਫਲਾਣੇ ਨੇ ਐ ਕਰਤਾ, ਤਾਂ ਫਿਰ ਉਹ ਬੰਦਾ ਟੰਗਿਆ ਜਾਂਦਾ, ਕੁੜੀ ਬਾਅਦ ਚੋਂ ਨਿਕਲ ਜਾਂਦੀ ਹੈ ਸਾਫ਼ ਹੋ ਕੇ। ਜਦ ਕਿ ਕੁੜੀਆਂ ਦੇ ਵੱਲੋਂ ਜੇ ਕੰਮ ਨਹੀਂ ਕਰਨੇ ਚਾਹੀਦੇ, ਜਿਸ ਨਾਲ ਕਿ ਸਾਡੇ ਉਹਨਾਂ ਦੇ ਆਪਣੇ ਘਰ ਦਾ ਨਹੀਂ, ਪੂਰੇ ਪੰਜਾਬ ਦਾ ਨਾਮ ਬਦਨਾਮ ਹੁੰਦਾ ਜੀ ਪੂਰੇ ਹਿੰਦੁਸਤਾਨ ਦੇ ਵਿੱਚ।
ਸੋਢੀ ਸਾਹਿਬ, ਕੁੜੀਆਂ ਨੂੰ ਕਰਨੇ ਵੀ ਨਹੀਂ ਚਾਹੀਦੇ, ਮਾਤਾਵਾਂ ਭੈਣਾਂ ਨੂੰ ਨਹੀਂ ਕਰਨੇ ਚਾਹੀਦੇ, ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਦੀ, ਨਰਿੰਦਰ ਮੋਦੀ ਦੀ ਸਰਕਾਰ ਨੂੰ ਇਸ ਚੀਜ਼ 'ਚ ਬਹੁਤ ਵੱਡਾ ਬਲੇਮ ਕਰੂੰਗੇ ਜੀ, ਕਿਉਂਕਿ ਉਹਨਾਂ ਨੇ ਕਾਨੂੰਨ ਬਣਾਤੇ ਜੀ, ਲਿਵਿੰਗ ਰਿਲੇਸ਼ਨ ਦਾ ਕਾਨੂੰਨ ਬਣਾਤਾ, ਪਤਾ ਨਹੀਂ ਕਿਹੜੇ ਕਿਹੜੇ ਕਾਨੂੰਨ ਬਣਾਤੇ।
ਜੀ। ਹਾਂਜੀ, ਜ਼ਰੂਰ ਕਰੋ। ਹਾਂ
ਇੱਕ ਬੰਦਾ 6 ਮਹੀਨੇ, ਸਾਲ 6, ਮਤਲਬ ਬਿਨਾਂ ਵਿਆਹ ਤੇ ਕਿਸੇ ਨਾਲ ਰਹਿ ਸਕਦਾ, ਬਾਅਦ 'ਚ ਤੁਹਾਡੀ ਮਰਜ਼ੀ ਹੈ ਤੁਸੀਂ ਕਰਾਓ ਨਾ ਕਰਾਓ।
ਹਾਂਜੀ,
ਏਦਾਂ ਦੇ ਕਾਨੂੰਨ ਤੁਸੀਂ ਲਿਆ ਕੇ ਬਣਾਓਗੇ ਵੀ ਜਿਹੜੀ ਬੱਚਿਆਂ ਨੂੰ ਅੱਗੇ ਫਰੀਡਮ ਮਿਲਦੀ ਹੈ, ਬੱਚਿਆਂ ਨੂੰ ਅੱਗੇ ਇੱਕ ਆਜ਼ਾਦੀ ਮਿਲ ਜਾਂਦੀ ਹੈ, ਮੈਂ ਜੋ ਮਰਜ਼ੀ ਕਰਾਂ। ਦੇਖੋ, ਇੱਕ ਤਾਂ ਮਾਂ-ਬਾਪ ਪਿੱਛੇ ਹੋ ਰਹੇ ਆ ਜੀ ਬੱਚਿਆਂ ਨੂੰ ਜਾਗਰੂਕ ਕਰਨ 'ਚ, ਸਮਝਾਉਣ 'ਚ।
ਹਾਂ,
ਇੱਕ ਕਾਨੂੰਨ ਏਦਾਂ ਦੇ ਬਣ ਗਏ ਵੀ ਜੋ ਬੱਚਿਆਂ ਦੇ ਜਾਂ ਜਨਰੇਸ਼ਨ ਨੂੰ ਵਿਗਾੜਨ ਦੇ ਹੱਕ ਦੇ ਵਿੱਚ ਜ਼ਿਆਦਾ ਜਾ ਰਹੇ ਆ ਜੀ।
ਕਿਉਂਕਿ ਸ਼ਰਮਾ ਜੀ ਦੇਖੋ, ਸਾਫ ਇੱਥੋਂ ਨਜ਼ਰ ਆਉਂਦਾ ਹੈ ਕਿ ਦੇਖੋ ਇਹ ਕੋਈ ਪਹਿਲਾ ਘਟਨਾ ਨਹੀਂ ਆਈ ਇਹ ਰੀਲ ਬਣਾਉਣ ਦੀ। ਆਪਾਂ ਪਹਿਲਾਂ ਦੇਖਿਆ ਦਰਬਾਰ ਸਾਹਿਬ ਦੀ ਲੜਕੀ ਨੇ ਹੈ ਨਾ ਡਰਾਮਾ ਕੀਤਾ, ਨੱਚਣ ਦਾ ਰੀਲ ਬਣਾਈ। ਤੇ ਜੇਕਰ ਗੱਲ ਕੀਤੀ ਹੈ ਜਿਹੜੇ ਸਾਡੇ ਅੱਜ ਕੱਲ੍ਹ ਮਾਂ ਪਿਓ ਹੈ ਨਾ, ਮੈਂ ਵੀ ਉਹਨਾਂ ਚ ਆ ਜਾਂਦਾ, ਤੁਸੀਂ ਵੀ ਹੋ, ਆਪਾਂ ਲੋਕ ਇੰਨੇ ਵਿਅਸਤ ਹੋ ਗਏ ਆਪਣੇ ਮੋਬਾਈਲਾਂ ਦੇ ਵਿੱਚ, ਇੰਟਰਨੈਟ ਤੇ, ਕਿ ਆਪਾਂ ਆਪਣੇ ਬੱਚਿਆਂ ਵੱਲ ਧਿਆਨ ਨਹੀਂ ਦੇ ਰਹੇ। ਸਭ ਤੋਂ ਵੱਡੀ ਗਲਤੀ ਤਾਂ ਮਾਂ ਪਿਓ ਦੀ ਹੈ। ਤੇ ਸਭ ਤੋਂ ਇਹ ਗੱਲ ਕਰੀਏ ਤਾਂ ਬੱਚੇ ਇੱਥੇ ਸਕੂਲਾਂ ਕਾਲਜਾਂ 'ਚ ਪੜ੍ਹਨ ਜਾਂਦੇ ਨੇ ਜਾਂ ਕੰਮ ਕਰਦੇ ਨੇ, ਉੱਥੇ ਲੋਕਾਂ ਸਮਝਾਉਣੇ ਦਾ, ਉੱਥੇ ਵੀ ਕੋਈ ਸਮਝਾਉਂਦਾ ਨਹੀਂ, ਉਸ ਦਾ ਫਾਇਦਾ ਫਿਰ ਕੋਈ ਦੂਜਾ ਬੰਦਾ ਚੱਕ ਲੈਂਦਾ। ਫਿਰ ਅਸੀਂ ਕਹਿੰਦੇ ਸਾਡੀ ਧੀ ਨਾਲ ਇਹ ਹੋ ਗਿਆ, ਸਾਡੀ ਭੈਣ ਨਾਲ ਇਹ ਹੋ ਗਿਆ, ਫਿਰ ਸਾਨੂੰ ਅਜਿਹੀਆਂ ਖਬਰਾਂ ਆਉਂਦੇ ਵੀ ਸ਼ਰਮ ਆਉਂਦੀ ਹੈ। ਦੇਖੋ
ਦੇਖੋ ਸੋਢੀ ਸਾਹਿਬ, ਆਪਣੀ ਡਿਊਟੀ ਤੇ ਕੋਈ ਬੰਦਾ ਮਿਹਨਤ ਨਹੀਂ ਕਰਨਾ ਚਾਹੁੰਦਾ ਜੀ।
ਜੀ। ਹਾਂ।
ਮਾਤਾ ਪਿਤਾ ਦੀ ਆਪਣੀ ਡਿਊਟੀ ਆ, ਮਾਤਾ ਪਿਤਾ ਨੇ ਮਿਹਨਤ ਛੱਡਤੀ ਜੀ।
ਜੀ।
ਅੱਗੇ ਸਕੂਲਾਂ ਦੇ ਵਿੱਚ ਜੋ ਟੀਚਰ ਦੀ, ਕਾਲਜਾਂ ਦੇ ਵਿੱਚ ਚੱਲ ਜਾਓ ਪ੍ਰੋਫੈਸਰਾਂ ਦੀ, ਉਹ ਜਿਹੜੀ ਮਿਹਨਤ ਹੁੰਦੀ ਹੈ ਜਾਂ ਡਿਊਟੀ ਹੁੰਦੀ ਆ ਬੱਚੇ ਨੂੰ ਜਾਗਰੂਕ ਕਰਨਾ, ਬੱਚੇ ਨੂੰ ਸਹੀ ਰਸਤੇ ਤੇ ਪਾਉਣਾ, ਘਰ ਘਰ ਵਾਲੇ ਵੀ ਭੁੱਲ ਗਏ, ਸਕੂਲ ਕਾਲਜਾਂ ਵਾਲੇ ਵੀ ਭੁੱਲ ਗਏ, ਅੱਗੇ ਕਾਨੂੰਨ ਏਦਾਂ ਦੇ ਬਣ ਗਏ, ਫਿਰ ਉਹ ਬੱਚੇ ਜਿਹੜੇ ਸਾਡੇ ਕਿਤੇ ਨਾ ਕਿਤੇ ਗਲਤ ਸਾਈਡ ਤੇ ਜਾਊਂਗਾ।
ਜੀ। ਜੀ
ਜੇ ਤੁਸੀਂ ਅਗਰ ਯੂਨੀਫਾਰਮ ਦੀ ਗੱਲ ਕਰ ਲਓ, ਅਗਰ ਤੁਸੀਂ ਕੱਪੜਿਆਂ ਦੀ ਗੱਲ ਕਰ ਲਓ, ਤੁਹਾਡੀ ਮਜਾਲ ਨਹੀਂ ਵੀ ਕਿਸੇ ਤੇ ਤੁਸੀਂ ਉਂਗਲੀ ਕਰ ਦੋ ਵੀ ਹਾਂ ਭਾਈ ਤੂੰ ਵੀ ਇਹ ਕਰ ਰਿਹਾ। ਹੁਣ ਜਿਹੜੀ ਤੁਸੀਂ ਲੁਧਿਆਣੇ ਦੀ ਘਟਨਾ ਦੱਸਦੇ ਆ, ਬਿਲਕੁਲ ਸੇਮ ਏਦਾਂ ਹੀ ਹੁੰਦਾ ਸੀ, ਕਿਸੇ ਨੂੰ ਕਹਿ ਨਹੀਂ ਸਕਦੇ।
ਜੀ
ਕਿਉਂ? ਕਿ ਕਾਨੂੰਨ ਏਦਾਂ ਦੇ ਬਣੇ ਹੋਏ ਆ।
ਜੀ ਜੀ।
ਅਗਰ ਕਾਨੂੰਨ ਏਦਾਂ ਦਾ ਬਣ ਜਾਵੇ ਵੀ ਤੈਂ ਬੱਚੇ ਕੱਪੜਾ ਗਲਤ ਪਾਇਆ ਤਾਂ ਤੈਨੂੰ ਇਸ ਚੀਜ਼ ਦੀ ਪਨਿਸ਼ਮੈਂਟ ਮਿਲੂਗੀ, ਸਜ਼ਾ ਮਿਲੂਗੀ। ਲੇਕਿਨ ਸਰਕਾਰਾਂ ਉਲਟ ਹਮੇਸ਼ਾ ਜਨਰੇਸ਼ਨ ਨੂੰ ਵਿਗਾੜਨ ਵਾਲੇ ਕਾਨੂੰਨ ਬਣਾਉਂਦੀਆਂ, ਜੋ ਸਾਡਾ ਹਿਸਾਬ ਹੈ ਜੀ।
ਸ਼ਰਮਾ ਜੀ ਦੇਖੋ, ਅਸੀਂ ਕਹਿੰਦੇ ਹਾਂ ਮਾਂ ਪਿਓ ਜਾਗਰੂਕ ਨੇਗੇ। ਸਵੇਰੇ ਸ਼ਾਇਦ ਲਾਈਵ 'ਚ ਗੱਲ ਹੋਈ, ਤੁਸੀਂ ਸੁਣੀ ਵੀ ਹੋਣੀ। ਕੱਲ ਆਪਾਂ ਨਾ ਇੱਕ ਤੁਸੀਂ ਸ਼ਾਇਦ ਲਾਈਵ ਕੀਤਾ ਸੀ ਮੈਡਮ ਨਾਲ, ਉਹ ਇੱਕ ਬਠਿੰਡੇ ਵਿੱਚ ਮਾਂ ਦੀਆਂ ਲੱਤਾਂ ਤੋੜਤੀਆਂ ਮੁੰਡੇ ਨੇ, ਹਨਾ।
ਜੀ ਜੀ ਜੀ
ਉਹ ਮੈਂ ਤੁਹਾਨੂੰ ਅਪਡੇਟ ਦੇ ਦੇਣਾ। ਉਹ ਦੇਖੋ ਕੀ ਹੋਇਆ, ਮਾਂ ਕਹਿੰਦੇ ਮਾਂ ਹੀ ਹੁੰਦੀ ਹੈ। ਜਦੋਂ ਉੱਥੇ ਆਪਣੇ ਲਾਈਵ ਤੋਂ ਬਾਅਦ ਕਈ ਸਮਾਜਿਕ ਸੰਸਥਾਵਾਂ ਉੱਥੇ ਗਈਆਂ ਉਸ ਮਾਂ ਨੂੰ ਮਿਲਣ, ਉਹਨਾਂ ਨੇ ਕਿਹਾ ਵੀ ਅਸੀਂ ਤੇਰੇ ਮੁੰਡੇ ਤੇ ਪਰਚਾ ਦਵਾ ਰਹੇ ਹਾਂ ਹੁਣੇ ਥਾਣੇ ਤੋਂ। ਤਾਂ ਮਾਂ ਨੇ ਪਤਾ ਕੀ ਬਿਆਨ ਦਿੱਤਾ ਹੈ? ਮਾਂ ਨੇ ਕਿਹਾ ਵੀ ਮੇਰੇ ਮੁੰਡਾ ਕੋਈ ਨਸ਼ੇ ਨਹੀਂ ਕਰਦਾ, ਮੇਰੇ ਲੱਤਾਂ ਨਹੀਂ ਟੁੱਟੀਆਂ, ਮੈਂ ਕਹਿੰਦੀ ਨਹਾਉਂਦੇ ਹੋਏ ਫਿਸਲ ਗਈ। ਦੇਖੋ ਕਿੰਨਾ ਤਕੜਾ ਝੂਠ ਬੋਲ ਗਈ ਉਹ ਜਨਾਨੀ। ਪਹਿਲਾਂ ਤਾਂ ਕੀ ਖਬਰ ਆਈ, ਅੱਧੇ ਘੰਟੇ ਬਾਅਦ, ਉਹ ਘੰਟੇ ਬਾਅਦ ਸੌਰੀ, ਖਬਰ ਹੀ ਚੇਂਜ ਹੋ ਗਈ। ਅਸੀਂ ਇਹ ਨਹੀਂ ਕਹਿੰਦੇ ਸਾਰੇ ਮਾਪਿਓ ਧਿਆਨ ਦਿੰਦੇ, ਉਹ ਵੀ ਇੱਕ ਮਾਂ ਹੈ ਜਿਹਨੇ ਆਪਣੇ ਬੱਚੇ ਨੂੰ ਬਚਾਉਣ ਦੇ ਲਈ ਆਪਣਾ ਬਿਆਨ ਹੀ ਬਦਲਤਾ।
ਸੋਢੀ ਸਾਹਿਬ, ਉਹਨਾਂ ਨੇ ਬੱਚਾ ਬਚਾਇਆ ਨਹੀਂ, ਉਹਨਾਂ ਨੇ ਤਾਂ ਬੱਚਾ ਹੋਰ ਫਸਾਤਾ ਜੀ, ਕਿਉਂਕਿ ਬਿਲਕੁਲ ਵਿਗਾੜਤਾ ਜੀ।
ਵਿਗਾੜਤਾ।
ਉਹ ਬੱਚੇ ਨੂੰ ਹੋਰ ਸ਼ੈ ਮਿਲ ਗਈ। ਅਗਰ ਉਹ ਬੱਚੇ ਨੂੰ ਸਜ਼ਾ ਦਵਾਈ ਜਾਂਦੀ, ਉਲਟਾ ਦੇਖੋ ਜਿਹੜੇ ਸਪੋਰਟ ਕਰਨ ਵਾਲੇ ਹੋਣਗੇ ਉਹ ਵਿਚਾਰੇ ਕਿੰਨੀ ਸ਼ਰਮ ਮਹਿਸੂਸ ਕਰਦੇ ਹੋਣਗੇ।
ਜੀ ਜੀ ਜੀ
ਇਹਨਾਂ ਇਦਾਂ ਦੇ ਜੇ ਅਗਰ ਮਾਂ ਇਦਾਂ ਦੀ ਸੋਚ ਰੱਖਦੀ ਆ, ਬੱਚੇ ਅੱਜ ਸਾਡੇ ਤਾਦੇ ਵਿਗੜਦੇ ਆ। 90 ਜਾਂ 95% ਮਾਵਾਂ ਇਦਾਂ ਕਰਦੀਆਂ, ਆਪਣੇ ਘਰ ਵਾਲਿਆਂ ਤੋਂ, ਬੱਚੇ ਦੇ ਪਿਤਾ ਤੋਂ ਚੋਰੀ ਛੁਪੇ ਬੱਚੇ ਦੀ ਸਪੋਰਟ ਕਰਦੀਆਂ। ਉਹੀ ਬੱਚੇ ਬੜੇ ਹੋ ਕੇ ਫਿਰ ਨਸ਼ੇ ਕਰਦੇ ਆ, ਮਾਵਾਂ ਤੇ ਹੱਥ ਚੁੱਕਦੇ ਆ, ਜੋ ਅੱਜ ਚੁੱਕ ਰਹੇ ਆ, ਜੋ ਲੱਤਾਂ ਤੋੜ ਰਹੇ ਆ ਜਾਂ ਪਿਤਾ ਤੇ ਚੁੱਕ ਰਹੇ ਆ ਜੀ।
ਜੀ।
ਦੇਖੋ ਉਹ ਰਿਜ਼ਲਟ ਫਿਰ ਸਾਡੇ ਸਾਹਮਣੇ ਆਉਂਦਾ। ਇਸੇ ਕਰਕੇ ਕਹਿੰਦੇ ਮਾਂ-ਬਾਪ ਆਪਣੇ ਵਾਸਤੇ ਕੰਡੇ ਬੀਜਦੇ ਆ, ਸੋ ਚੁਗਣੇ ਪੈਂਦੇ। ਜਦੋਂ ਚੁਗਣੇ ਪੈਂਦੇ ਫਿਰ ਅਸੀਂ ਲੋਕ ਵੀ ਕਹਿੰਦੇ ਗਲਤ ਕਰਤਾ, ਗਲਤ ਕਰ ਦਿੱਤਾ। ਆਹ ਦੇਖੋ ਗਲਤ ਕਰਨ ਤੇ ਬਾਵਜੂਦ ਵੀ ਫਿਰ ਬੱਚੇ ਨੂੰ ਬਚਾਉਣ ਦੀ ਜਿਹੜੀ ਸਪੋਰਟ ਮਾਂ ਕਰ ਰਹੀ ਹੈ, ਕਿਤੇ ਨਾ ਕਿਤੇ ਬੱਚੇ ਨੂੰ ਹੋਰ ਵਿਗਾੜ ਰਹੀ ਹੈ ਜੀ।
ਸ਼ਰਮਾ ਜੀ, ਵਾਪਸ ਮੁੱਦੇ ਤੇ ਆਨਾ। ਦੇਖੋ, ਜਿਹੜੀ ਔਰਤ ਨੇ ਹੈ ਨਾ ਕੰਡੈਕਟਰ ਨਾਲ ਬਦਤਮੀਜ਼ੀ ਕੀਤੀ, ਉਹਦੇ ਪੈਸੇ ਖੋਹ ਲਏ ਗਏ, ਜੋ ਕੰਡੈਕਟਰ ਨੇ ਜੋ ਇਲਜ਼ਾਮ ਲਾਏ ਆ, ਇਲਜ਼ਾਮ ਲੱਗੇ ਆ, ਮੇਰੀ ਟਿਕਟਾਂ ਫਾੜ ਦਿੱਤੀਆਂ ਗਈਆਂ, ਤੇ ਉੱਥੇ ਜਿਹੜਾ ਪੁਲਿਸ ਮੁਲਾਜ਼ਮ ਸੀ ਉਹਨੇ ਬੜੀ ਸਿਆਣਪ ਨਾਲ ਕੰਮ ਲਿੱਤਾ। ਉਹਨੇ ਇਹ ਗੱਲ ਕਹੀ ਕਿ ਮੈਂ ਨਹੀਂ ਬੋਲ ਸਕਦਾ, ਬੜੀ ਬਦਤਮੀਜ਼ ਔਰਤ ਹੈ। ਉਹਨੇ ਤੁਰੰਤ ਫੋਨ ਕੀਤਾ, ਲੇਡੀਜ਼ ਪੁਲਿਸ ਭੇਜੋ ਜਲਦੀ, ਉਰੇ ਮਾਹੌਲ ਗਰਮਾ ਰਿਹਾ। ਤੇ ਕਿਉਂਕਿ ਸਵਾਰੀਆਂ ਵੀ ਗਲ ਪੈ ਰਹੀ ਸੀ ਪੁਲਿਸ ਦੇ। ਕੀ ਤੁਸੀਂ ਸੋਚਦੇ ਹੋ ਵੀ ਜਿਹੜਾ ਪੁਲਿਸ ਮੁਲਾਜ਼ਮ ਸੀ ਉਹ ਸਿਰਫ ਮੈਂ ਜੀ ਕਾਂਸਟੇਬਲ ਸੀ, ਕੁਝ ਕਰ ਵੀ ਨਹੀਂ ਸਕਦਾ, ਉਹਨੇ ਕੀ ਸਹੀ ਕੀਤਾ ਨਾ?
ਤਾਂ ਬਿਲਕੁਲ ਸੋਢੀ ਸਾਹਿਬ, ਦੇਖੋ ਜੇ ਅਗਰ ਸਿਸਟਮ ਦੇ ਵਿੱਚ ਆਪਾਂ ਚੱਲਦੇ ਆ, ਕੋਈ ਡਿਊਟੀ ਦੀ ਜਿਹੜੀ ਮੈਂ ਗੱਲ ਕਰਦਾ, ਆਪਣੀ ਡਿਊਟੀ ਨਿਭਾਉਣੀ, ਕਿਸੇ ਵੀ ਸਿਸਟਮ 'ਚ ਚੱਲ ਜਾਓ ਤੁਸੀਂ, ਬੱਚੇ ਦੀ ਪਰਵਰਿਸ਼ ਤੋਂ ਲੈ ਕੇ ਬੱਚੇ ਦੀ ਪੜ੍ਹਾਈ ਤੇ ਬੱਚੇ ਨੂੰ ਜਾਗਰੂਕ ਕਰਨ 'ਚ ਸਾਡੀ ਡਿਊਟੀ ਹੈ।
ਜੀ ਜੀ
ਜਿਹੜਾ ਬੰਦਾ ਜਾਂ ਜਿਹੜਾ ਵੀ ਕੋਈ ਘਰ ਦਾ ਬਜ਼ੁਰਗ, ਮਾਤਾ ਪਿਤਾ, ਕੋਈ ਵੀ ਬੱਚੇ ਨੂੰ ਸਹੀ ਤਰੀਕੇ ਨਾਲ ਜਾਂ ਸਹੀ ਦਿਸ਼ਾ ਦਿਖਾਉਣ 'ਚ ਡਿਊਟੀ ਆਪਣੀ ਪੂਰੀ ਕਰਦਾ, ਉਹ ਬੱਚੇ ਨਹੀਂ ਵਿਗੜਦੇ। ਜੇ ਅੱਜ ਅਸੀਂ ਕਹੀਏ ਵੀ ਸਾਰਿਆਂ ਦੇ ਸਾਰੇ ਬੱਚੇ, ਸਾਰੇ ਨੌਜਵਾਨ, ਸਾਡੀਆਂ ਧੀਆਂ ਨਹੀਂ ਸਹੀ ਰਸਤੇ ਤੇ ਚੱਲ ਰਹੀਆਂ, ਬਿਲਕੁਲ ਏਦਾਂ ਨਹੀਂ ਹੈਗਾ। ਬਹੁਤ ਸਾਡੇ ਬੱਚੇ ਆ ਜਿਹੜੇ ਸੰਸਕਾਰਾਂ ਦੇ ਨਾਲ ਚੱਲਦੇ ਆ, ਆਪਣੇ ਪਰਿਵਾਰਕ ਸੰਸਕਾਰਾਂ ਨੂੰ ਕਾਇਮ ਰੱਖਦੇ ਆ, ਜਿੰਦਾ ਰੱਖਦੇ ਆ। ਸਲਾਮ ਆ, ਸਲੂਟ ਆ ਉਹ ਬੱਚਿਆਂ ਨੂੰ, ਆਸ਼ੀਰਵਾਦ ਆ ਸਾਡਾ।
ਜੀ ਜੀ।
ਸੋ ਸਾਡੇ ਸਾਰੇ ਬੱਚਿਆਂ ਨੂੰ ਜਾਂ ਸਾਡੀਆਂ ਔਰਤਾਂ ਬੀਬੀਆਂ ਨੂੰ ਵੀ ਜਿੱਦਾਂ ਇਹ ਝਗੜੇ ਕਰਦੀਆਂ, ਬੱਸਾਂ ਦੇ ਵਿੱਚ ਝਗੜੇ ਕਰ ਲਏ ਜਾਂ ਆਮ ਗਲੀ ਮੁਹੱਲਿਆਂ 'ਚ ਝਗੜੇ ਕਰ ਲਏ, ਸੋ ਇਹ ਝਗੜਿਆਂ ਦੇ ਵਿੱਚ ਰੱਖਿਆ ਕੁਝ ਨਹੀਂ। ਸੋਢੀ ਸਾਹਿਬ, ਜਦੋਂ ਕੋਈ ਕਿਸੇ ਦੀ ਡੈਥ ਹੋ ਜਾਂਦੀ ਹੈ ਨਾ, ਉਸ ਟਾਈਮ ਜਿਹੜਾ ਬੰਦਾ ਮਰਨੇ ਵਾਲਾ ਹੁੰਦਾ ਸਾਰੇ ਉਹਦੇ ਗੁਣ ਗਾਉਂਦੇ ਆ, ਲੇਕਿਨ ਜਿਉਂਦੇ ਟਾਈਮ ਉਹ ਬੰਦੇ ਨੂੰ ਗਾਲਾਂ ਕੱਢਦੇ ਹੁੰਦੇ ਆ।
ਹੂੰ
ਸੋ ਸਾਨੂੰ ਯਾਦ ਕਰ ਲੈਣਾ ਚਾਹੀਦਾ ਵੀ ਦੁਨੀਆ ਇੱਕ ਦਿਨ ਸਭ ਨੇ ਛੱਡਣੀ ਆ। ਛੋਟੀਆਂ ਮੋਟੀਆਂ ਲੜਾਈਆਂ ਤੇ ਜਾਨਾਂ ਚਲੇ ਜਾਂਦੀਆਂ, ਲੇਕਿਨ ਕਿਤੇ ਨਾ ਕਿਤੇ ਮੁੜ ਕੇ ਜ਼ਿੰਦਗੀ ਵਾਪਸ ਨਹੀਂ ਜੀ ਮਿਲਦੀ।
ਸ਼ਰਮਾ ਜੀ, ਜੋ ਇਸ ਔਰਤ ਨੇ ਕੀਤਾ, ਦੇਖੋ ਉਹ ਵੀ ਬੰਦਾ ਸਰਕਾਰੀ ਮੁਲਾਜ਼ਮ ਹੈ, ਉਹ ਵੀ ਆਪਣੀਆਂ ਮਜਬੂਰੀਆਂ ਸੀਗਾ। ਤੁਹਾਨੂੰ ਲੱਗਦਾ ਨਹੀਂ ਵੀ ਪੁਲਿਸ ਦੇ ਵੱਲੋਂ ਕੋਈ ਸਖਤ ਐਕਸ਼ਨ ਲੈਣੇ ਦਾ ਪਰਚਾ? ਮੇਰੇ ਹਿਸਾਬ ਨਾਲ ਮੇਰਾ ਤਰਕ ਤਾਂ ਇਹ ਕਹਿੰਦਾ ਵੀ ਪਰਚਾ ਹੋਣਾ ਚਾਹੀਦਾ ਤਾਂ ਕਿ ਕੱਲ ਨੂੰ ਹੋਰ ਕੋਈ ਅਜਿਹਾ ਕੰਮ ਨਾ ਕਰੇ, ਕਿਉਂਕਿ ਉੱਥੇ ਇੱਕ ਇਕੱਲਾ ਕੰਡੈਕਟਰ ਦੇ ਨਹੀਂ ਹੱਥ ਪਿਆ, ਕਿਉਂਕਿ ਉੱਥੇ ਬੱਸ ਦੇ ਵਿੱਚ 30 ਤੋਂ 35 ਸਵਾਰੀਆਂ ਸੀ ਜੋ ਕਿ ਬਹੁਤ ਦੁਖੀ ਸੀ, ਗਰਮੀ ਦਾ ਮੌਸਮ ਹੈ। ਉਹਨਾਂ ਨੇ ਹੀ ਮੰਗ ਕੀਤੀ ਹੈ, ਕਹਿੰਦੇ ਵੀ ਇਹ ਬਦਤਮੀਜ਼ ਜਨਾਨੀ ਹੈ, ਬਹੁਤ ਗਲਤ ਅਲਫਾਜ਼ ਵਰਤੇ ਗਏ ਨੇ, ਕਿ ਜੇਕਰ ਇੱਕ ਤੇ ਕਾਰਵਾਈ ਹੋਏਗੀ ਤਾਂ ਕਈ ਸੁਧਰਨਗੀਆਂ। ਮੰਨਦੇ ਹੋ?
ਸੋਢੀ ਸਾਹਿਬ, ਜੇ ਆਪਾਂ ਕਹੀਏ ਵੀ ਸਾਡਾ ਨੌਜਵਾਨ ਨਸ਼ੇ ਕਰਦਾ ਹੈ, ਸਾਡੀ ਬੱਚੀ ਨਸ਼ੇ ਕਰਦੀ ਹੈ, ਇਹ ਅਸੀਂ ਇਹ ਕਹੀਏ ਵੀ ਸਾਡੀ ਔਰਤ ਨਸ਼ੇ ਨਹੀਂ ਕਰਦੀ।
ਜੀ ਜੀ ਜੀ
ਅੱਜ ਕੱਲ੍ਹ ਨਸ਼ੇ ਇਦਾਂ ਦੇ ਆ ਗਏ ਆ, ਤੁਸੀਂ ਕੁੜੀਆਂ ਜਾਂ ਲੇਡੀ ਤੁਸੀਂ ਦੇਖ ਲਓ ਨਸ਼ੇ ਕਰਕੇ ਘੁੰਮਣਗੇ, ਸਾਨੂੰ ਪਤਾ ਨਹੀਂ ਲੱਗੂਗਾ।
ਜੀ
ਆਮ ਔਰਤ, ਸਿੰਪਲ ਔਰਤ ਜਾਂ ਘਰੇਲੂ ਔਰਤ ਜਾਂ ਸੰਸਕਾਰੀ ਔਰਤ ਕਦੇ ਇਦਾਂ ਦੀ ਸਿਚੁਏਸ਼ਨ ਕ੍ਰੀਏਟ ਨਹੀਂ ਜੀ ਕਰੂਗੀ।
ਜੀ
ਕਿਹੜੀ ਔਰਤ ਸਿਚੁਏਸ਼ਨ ਕ੍ਰੀਏਟ ਕਰੂਗੀ? ਜਾਂ ਉਹ ਫਿਰ ਨਸ਼ੇ ਪੱਤੇ ਦਾ ਸੇਵਨ ਕਰਦੀ ਹੋਊਗੀ, ਜਾਂ ਉਹ ਫਿਰ ਆਪਣੀ ਈਗੋ 'ਚ ਰਹਿੰਦੀ ਹੋਊਗੀ ਮੇਰੇ ਤੇ ਉੱਪਰ ਕੋਈ ਨਹੀਂ ਹੈ। ਲੇਕਿਨ ਸਿਸਟਮ ਹੁੰਦਾ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਇੱਕ ਬੱਸ ਰੂਟ ਦੀ ਗੱਲ ਚੱਲਦੀ ਆ, ਬੱਸ ਰੂਟ ਦੇ ਇੱਕ ਸਿਸਟਮ ਹੁੰਦੇ, ਉਹਨੂੰ ਸਟਾਪੇਜ ਬਣਾ ਕੇ ਦਿੱਤੇ ਹੋਏ ਹੁੰਦੇ ਆ। ਜੇ 7:04 ਦਾ ਟਾਈਮ ਆ ਤਾਂ 7:05 ਦਾ ਪਿਛਲੇ ਬੰਦੇ ਦਾ ਟਾਈਮ ਹੈ ਜੀ।
ਹਾਂਜੀ ਹਾਂ,
ਅਗਰ ਉਹ ਏਦਾਂ ਹੀ ਬਿਨਾਂ ਸਟਾਪੇਜਾਂ ਤੋਂ ਸਟਾਪੇਜ ਲਾਉਂਦੇ ਰਹਿਣਗੇ, ਬੱਸ ਕਦੋਂ ਪਹੁੰਚਾਉਣਗੇ ਜੀ? ਸੋ ਉਹਨਾਂ ਦੀ ਵੀ ਮਜਬੂਰੀ ਹੁੰਦੀ ਹੈ, ਕਿਤੇ ਨਾ ਕਿਤੇ ਜਾਂਚ ਦਾ ਵਿਸ਼ਾ, ਪੂਰੀ ਜਾਂਚ ਕਰਕੇ ਜਿਹਦੀ ਗਲਤੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਕਿਉਂਕਿ ਦੇਖੋ ਜਿਵੇਂ ਤੁਸੀਂ ਕਿਹਾ ਟਾਈਮ ਟੇਬਲ ਹੁੰਦਾ, ਸਹੀ ਗੱਲ ਕਹਿ ਰਹੇ ਹੋ। ਅੱਜ ਕੱਲ੍ਹ ਕੰਪੀਟੀਸ਼ਨ ਇੰਨਾ ਕਿ ਜਿਹੜੇ ਪ੍ਰਾਈਵੇਟ ਬੱਸਾਂ ਵਾਲੇ ਆ ਉਹ ਬਹੁਤ ਤੇਜ਼ੀ ਨਾਲ ਭਜਾਉਂਦੇ ਨੇ, ਉਹ ਚਾਹੁੰਦੇ ਨੇ ਵੀ ਅਸੀਂ ਸਰਕਾਰੀ ਬੱਸ ਤੋਂ ਪਹਿਲਾਂ ਪਹੁੰਚੀਏ ਤਾਂ ਕਿ ਉਹ ਆਪਣੇ ਪੈਸੇ ਬਣਾ ਸਕਣ। ਤੇ ਤੁਹਾਨੂੰ ਪਤਾ ਹੈ ਪੰਜਾਬ ਦਾ ਜਿਹੜਾ ਟਰਾਂਸਪੋਰਟ ਹੈ ਉਹ ਤਾਂ ਪਹਿਲਾਂ ਹੀ ਬਹੁਤ ਯਾਨੀ ਕਿ ਸੰਕਟ ਵੀ ਚੱਲ ਰਿਹਾ, ਤਾਂ ਇਸ ਕਰਕੇ ਉਹਨਾਂ ਨੂੰ ਬੱਸ ਭਜਾਣੀ ਪੈਂਦੀ ਹੈ, ਉਹ ਆਪਣੇ ਰੂਟ 'ਤੇ ਜਿਹੜਾ ਰੂਟ ਹੈ, ਸਹੀ ਕਿਹਾ ਤੁਸੀਂ ਵੀ ਟਾਈਮ ਮਿਲਿਆ ਹੁੰਦਾ, ਉਹਨਾਂ ਨੇ ਫਾਲਤੂ ਬੱਸ ਖੜ੍ਹਾ ਨਹੀਂ ਸਕਦੇ। ਇੱਥੋਂ ਤੱਕ ਕਿ ਸ਼ਰਮਾ ਜੀ, ਮੈਂ ਸਾਰਾ ਹੀ ਗੱਲ ਨਹੀਂ ਕਰਦਾ, ਮੈਂ ਕਈ ਡਰਾਈਵਰ ਕੰਡੈਕਟਰ ਅਜਿਹੇ ਦੇਖੇ ਹੈ ਜਿਹੜੇ ਕਿ ਰੋਟੀ ਖਾਣ ਦੇ ਸਮੇਂ ਵੀ ਉਹ ਆਪਣੀ ਰੋਟੀ ਬੱਸ ਦੇ ਵਿੱਚ ਚਲਦੇ ਚਲਦੇ ਖਾ ਰਹੇ ਹੁੰਦੇ ਨੇ ਜਾਂ 5-7 ਮਿੰਟ ਨਿਬੇੜਾ ਕਰਦੇ ਨੇ। ਮੈਂ ਇੱਕ ਵਾਰ ਮੇਰੀ ਪਰਸਨਲ ਗੱਲ ਹੋਈ ਹੈ, ਉਹ ਕਹਿੰਦੇ ਵੀ ਅਸੀਂ ਕਰੀਏ ਕੀ। ਦੇਖੋ, ਮੈਂ ਤਾਂ ਇਹੀ ਮੰਗ ਕਰਾਂਗਾ ਚੈਨਲ ਦੇ ਮਾਧਿਅਮ ਰਾਹੀਂ, ਜਿਹੜੀਆਂ ਅਜਿਹੀਆਂ ਔਰਤਾਂ ਨੇ ਜਾਂ ਤਾਂ ਇਹਨਾਂ ਦਾ ਫ੍ਰੀ ਸੇਵਾ ਬੰਦ ਕਰੋ, ਨਹੀਂ ਤਾਂ ਫਿਰ ਅਜਿਹਿਆਂ ਦੇ ਖਿਲਾਫ ਸਖਤ ਕਾਰਵਾਈ ਕਰੋ। ਕਿਉਂਕਿ ਦੇਖੋ ਉਹ ਜਿਹੜਾ ਕੰਡੈਕਟਰ ਹੈ ਉਹਨੇ ਬੜੇ ਯਾਨੀ ਕਿ ਇੱਕ ਰੋਇਆ ਨਹੀਂ ਬਸ, ਉਹ ਕਹਿੰਦਾ ਜੀ ਮੇਰਾ ਕੋਈ ਕਸੂਰ ਨਹੀਂ ਹੈ, ਵੀ ਮੇਰੇ ਨਾਲ ਮੈਂ ਇਨਸਾਫ ਦੀ ਮੰਗ ਕਰਦਾ ਵੀ ਮੈਨੂੰ ਛੱਡਿਆ ਜੇ, ਕਿਉਂਕਿ ਉਹਦੀ ਵੀ ਨੌਕਰੀ ਦਾ ਚੱਕਰ ਪੈ ਸਕਦਾ ਹੈ ਵਿਚਾਰੇ ਦਾ।
ਹਾਂ, ਦੇਖੋ ਕਿਤੇ ਨਾ ਕਿਤੇ ਸਿਚੁਏਸ਼ਨ ਕਿਆ ਬਣ ਜਾਂਦੀ ਹੈ ਸੋਢੀ ਸਾਹਿਬ। ਮੰਨ ਲਓ ਹੁਣ ਉਹ ਜੋ ਬੀਬੀ ਔਰਤ ਜਿੱਦ ਕਰ ਰਹੀ ਸੀ ਵੀ ਇੱਥੇ ਬੱਸ ਰੋਕੋ ਜੀ, ਕੰਡੈਕਟਰ ਡਰਾਈਵਰ ਨੇ ਕਿਤੇ ਕਿਸੇ ਦੀ ਮਜਬੂਰੀ ਜਾਣ ਕੇ ਕੋਈ ਰੋਕ ਲੈਂਦਾ ਹੋਊਗਾ, ਗਰਮੀ ਦੇਖ ਕੇ ਰੋਕ ਲੈਂਦਾ ਹੋਊਗਾ, ਬਜ਼ੁਰਗ ਦੇਖ ਕੇ ਰੋਕ ਲੈਂਦਾ, ਬਾਰਿਸ਼ ਦੇਖ ਕੇ ਰੋਕ ਲੈਂਦਾ ਹੋਊਗਾ, ਮੌਸਮ ਦੇਖ ਕੇ ਰੋਕ ਲੈਂਦਾ ਹੋਊਗਾ।
ਹੂੰ ਜੀ
ਅਗਰ ਉਹ ਬੀਬੀ ਸਮਝਦੀ ਹੈ ਉੱਥੇ ਪੱਕਾ ਹੀ ਸਟਾਪੇਜ ਬਣ ਗਿਆ, ਏਦਾਂ ਬਿਲਕੁਲ ਨਹੀਂ ਹੁੰਦਾ, ਐਡਜਸਟਮੈਂਟ ਕਰਨੀ ਪੈ ਜਾਂਦੀ ਹੈ।
ਜੀ
ਕਈ ਵਾਰ ਬੰਦਾ ਕਰ ਵੀ ਦਿੰਦਾ, ਕਈ ਵਾਰ ਕਰਦੀ ਗੁੰਜਾਇਸ਼ ਜਾਂ ਟਾਈਮ ਨਹੀਂ ਜੀ ਹੁੰਦਾ।
ਹਾਂ
ਇਹ ਨਹੀਂ ਹੁੰਦਾ ਜਿੱਦ ਹੁੰਦਾ ਵੀ ਹਾਂ ਤੂੰ ਹੀ ਰੁਕਦਾ ਤੈਨੂੰ ਵੀ ਰੋਕਣਾ ਪੈਣਾ। ਕਿਤੇ ਨਾ ਕਿਤੇ ਉਹ ਬੀਬੀ ਨੂੰ, ਔਰਤ ਨੂੰ ਸਮਝਣ ਦੀ ਜ਼ਰੂਰਤ ਹੈ। ਸਾਡੇ ਹਿਸਾਬ ਨਾਲ ਤਾਂ ਦੇਖੋ ਬਣਦੀ ਕਾਰਵਾਈ ਜਿਹੜੀ ਕਰਨੀ ਚਾਹੀਦੀ ਹੈ, ਕਿਉਂਕਿ ਹਰ ਇੱਕ ਦਾ ਸਮਾਂ ਜਿਹੜਾ ਕੀਮਤੀ ਹੁੰਦਾ, ਉਸ ਤੇ ਬੱਸ ਦੇ ਵਿੱਚ ਇਕੱਲੇ ਡਰਾਈਵਰ ਜਾਂ ਕੰਡੈਕਟਰ ਜਾਂ ਸਰਕਾਰ ਦੇ ਪੈਸੇ ਦਾ ਟਾਈਮ ਦਾ ਨੁਕਸਾਨ ਨਹੀਂ ਜੀ ਹੋਇਆ, ਬਾਕੀ ਜਿਹੜੇ ਹੋਰ ਲੋਕ ਸਵਾਰੀਆਂ, ਕਿਸੇ ਨੇ ਕਿਤੇ ਪਹੁੰਚਣਾ, ਕਿਸੇ ਨੇ ਕਿਤੇ ਪਹੁੰਚਣਾ, ਕਿਸੇ ਦਾ ਕੁਝ ਛੁੱਟ ਗਿਆ, ਕਿਸੇ ਦਾ ਕੁਝ ਰਹਿ ਗਿਆ, ਕਿਤੇ ਨੁਕਸਾਨ ਹੋ ਗਿਆ, ਉਹਦੀ ਭਰਪਾਈ ਕੌਣ ਕਰੂਗਾ?
ਜੀ ਜੀ ਚਲੋ ਸ਼ਰਮਾ ਜੀ, ਤੁਸੀਂ ਆਪਣਾ ਸਾਡੇ ਚੈਨਲ ਨੂੰ ਕੀਮਤੀ ਸਮਾਂ ਦਿੱਤਾ, ਵਿਚਾਰ ਸਾਂਝੇ ਕੀਤੇ ਜੀ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਸਾਡੇ ਸੀਨੀਅਰ ਚੈਨਲ ਦੇ ਪੱਤਰਕਾਰ ਸੰਜੀਵ ਸ਼ਰਮਾ ਜੀ, ਸਾਡੇ ਨਾਲ ਅਕਸਰ ਹੀ ਜੁੜਦੇ ਨੇ ਤੇ ਉਹਨਾਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਨੇ। ਵਧੀਆ ਗੱਲਬਾਤ ਹੋਈ ਹੈ ਕਿ ਜਿਹੜੀ ਇਹ ਬੱਸ ਸੇਵਾ ਫ੍ਰੀ, ਪਹਿਲਾਂ ਤਾਂ ਇਹ ਬਹੁਤ ਵੱਡਾ ਇਹਦਾ ਨੁਕਸਾਨ ਹੈ ਕਿ ਜਿਹੜੀਆਂ ਐਵੇਂ ਦੀ ਵਾਰਦਾਤਾਂ ਸਾਹਮਣੇ ਆਉਂਦੀਆਂ। ਤੇ ਨੰਬਰ 2, ਜਿਵੇਂ ਸ਼ਰਮਾ ਜੀ ਨੇ ਸਾਫ਼ ਕਿਹਾ ਕਿ ਹਰੇਕ ਬੱਸ ਦਾ ਇੱਕ ਸਟਾਪੇਜ ਹੁੰਦਾ, ਟਾਈਮ ਹੁੰਦਾ ਹੈ, ਉਹਨਾਂ ਕੋਲ ਪੂਰਾ ਪੂਰਾ ਟਾਈਮ ਹੈ ਵੀ ਉਹ ਬੱਸ ਨਹੀਂ ਖੜਾ ਸਕਦੇ। ਤਾਂ ਉਹਨਾਂ ਨੇ ਔਰਤ ਨੂੰ ਪਹਿਲਾਂ ਹੀ ਕਹਿਤਾ ਸੀ ਬੱਸ ਚੜ੍ਹਨ ਤੋਂ ਪਹਿਲਾਂ ਕੰਡੈਕਟਰ ਨੇ ਵੀ ਇੱਥੇ ਬੱਸ ਨਹੀਂ ਰੁਕੇਗੀ, ਪਰ ਫਿਰ ਵੀ ਉਹਨੇ ਮਨਮਰਜ਼ੀ ਕੀਤੀ। ਪਹਿਲਾਂ ਹਲਕੀ ਹੁਲਕੀ ਬੋਲਚਾਲ ਹੋਈ, ਹੰਗਾਮਾ ਹੋ ਗਿਆ। ਹੰਗਾਮੇ ਤੋਂ ਬਾਅਦ ਉਹਨੇ ਹੱਥੋਂ ਪਾਈ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਕੰਡੈਕਟਰ ਨੇ ਪੁਲਿਸ ਆਉਣ ਤੇ ਇਲਜ਼ਾਮ ਵੀ ਲਗਾਇਆ ਕਿ ਮੇਰੇ ਪੈਸੇ ਵੀ ਖੋਹੇ ਗਏ ਨੇ ਅਤੇ ਮੇਰੀਆਂ ਬਾਕੀ ਟਿਕਟਾਂ ਫਾੜੀਆਂ ਗਏ ਨੇ, ਕਿਉਂਕਿ ਉਹ ਸਰਕਾਰੀ ਮੁਲਾਜ਼ਮ ਹੈ। ਇੱਥੋਂ ਤੱਕ ਕਿ ਸਭ ਤੋਂ ਵੱਡੀ ਅਪਡੇਟ ਇਹ ਹੈ ਕਿ ਜਿਹੜੇ ਆਮ ਸਵਾਰੀਆਂ ਸੀ 30 ਤੋਂ 35, ਉਹਨਾਂ ਵਿੱਚੋਂ ਇੱਕ ਦੋ ਬੰਦੇ ਜਿਹਨੇ ਬਾਈਟ ਸਾਹਮਣੇ ਆਈ ਹੈ, ਉਹ ਕਹਿੰਦੇ ਵੀ ਇਹ ਬਦਤਮੀਜ਼ ਟਾਈਪ ਦੀ ਔਰਤ ਹੈ। ਉਹਨਾਂ ਨੇ ਹੋਰ ਵੀ ਅਜਿਹੇ ਸ਼ਬਦ ਕਹੇ ਆ, ਉਹਦੇ ਬਾਰੇ ਅਸੀਂ ਨਹੀਂ ਦੱਸ ਸਕਦੇ। ਉਹਨਾਂ ਨੇ ਕਿਹਾ ਵੀ ਇਹਦੇ ਉੱਪਰ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਜਿਹੜਾ ਉੱਥੇ ਮੌਕੇ ਤੇ ਕਾਂਸਟੇਬਲ ਪਹੁੰਚਿਆ ਸੀ, ਉਹਨੇ ਵੀ ਇਹੀ ਗੱਲ ਕਹੀ ਵੀ ਇਹ ਔਰਤ ਬੜਾ ਬਦਤਮੀਜ਼ ਤਰੀਕੇ ਨਾਲ ਬੋਲ ਰਹੀ ਹੈ ਜੀ। ਹਾਂ, ਉਹਨੇ ਨਾਲ ਦੀਆਂ ਲੇਡੀਜ਼ ਪੁਲਿਸ ਨੂੰ ਫੋਨ ਕਰ ਦਿੱਤਾ ਵੀ ਜਲਦੀ ਆ ਜਾਓ, ਇਸ ਨੂੰ ਥਾਣੇ ਲੈ ਕੇ ਜਾਓ। ਹਾਲਾਂਕਿ ਦੋਸਤੋ, ਉਸ ਤੇ ਪਰਚਾ ਹੋਇਆ ਕਿ ਨਹੀਂ ਹੋਇਆ, ਇਹ ਹਜੇ ਤੱਕ ਕਲੀਅਰ ਨਹੀਂ ਹੋਇਆ, ਪਰ ਜਿਵੇਂ ਕਿ ਸ਼ਰਮਾ ਜੀ ਨੇ ਕਿਹਾ ਤੇ ਜੋ ਉਹ ਸਵਾਰੀਆਂ ਮੰਗ ਕਰ ਰਹੀਆਂ ਨੇ, ਤੇ ਮੇਰਾ ਮੰਨਣਾ ਵੀ ਇਹ ਹੈ ਕਿ ਅਜਿਹੀ ਔਰਤ ਦੇ ਖਿਲਾਫ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਕੱਲ੍ਹ ਨੂੰ ਇਹ ਹੋਰ ਵੀ ਅਜਿਹੀਆਂ ਔਰਤਾਂ ਡਰਾਮੇ ਕਰਨਗੀਆਂ ਤਾਂ ਕੱਲ੍ਹ ਨੂੰ ਜਦੋਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਚੰਗੀਆਂ ਵੀ ਨੇ, ਸਾਰਿਆਂ ਨੂੰ ਮਾੜਾ ਨਹੀਂ ਕਹਿੰਦੇ, ਉਹ ਜਦੋਂ ਬੈਠਣਗੀਆਂ ਤਾਂ ਉਹ ਵੀ ਇਹ ਸੋਚਣਗੀਆਂ ਵੀ ਜਿਹੜੇ ਕੰਡੈਕਟਰ ਡਰਾਈਵਰ ਸਾਨੂੰ ਵੀ ਉਸ ਨਿਗਾਹ ਨਾਲ ਦੇਖ ਰਹੇ ਨੇ। ਤਾਂ ਦੋਸਤੋ, ਇਕੱਲਾ ਇਹ ਉਹ ਗਲਤ ਨਿਗਾਹ ਨਾਲ ਦੇਖਣ ਦਾ ਗੱਲ ਨਹੀਂ ਹੈ ਕਿ ਸਾਡੇ ਪੰਜਾਬ ਦਾ ਨਾਮ ਦਿਨ ਪ੍ਰਤੀ ਦਿਨ ਅਜਿਹੇ ਕੰਮਾਂ ਕਰਕੇ ਖਰਾਬ ਹੋ ਰਿਹਾ ਹੈ। ਨਾ ਅਜਿਹਾ ਕੰਮ ਕਰੋ ਜਿਸ ਦੇ ਨਾਲ ਕਿ ਬਾਹਰਲੇ ਸੂਬੇ ਪੰਜਾਬ ਨੂੰ ਮਾੜਾ ਕਹਿਣ। ਸੋ ਦੋਸਤੋ, ਇਸ ਖਬਰ ਦੀ ਜੋ ਵੀ ਅਗਲੀ ਅਪਡੇਟ ਹੋਏਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਦੱਸਿਆ ਕਰਾਂਗਾ ਮੈਂ aone punjabi tv ਤੇ। ਇਹ ਸਾਡਾ ਅੱਜ ਦਾ ਸ਼ਾਮ ਦਾ ਪ੍ਰੋਗਰਾਮ ਸੀ ਲਾਈਵ ਦਾ, ਤੇ ਤੁਹਾਨੂੰ ਜੋ ਵੀ ਇਸ ਬਾਰੇ ਸਹੀ ਲੱਗਦਾ ਹੈ ਆਪਣੇ ਪਲੀਜ਼ ਕਮੈਂਟ ਕਰਕੇ ਦੱਸਿਓ, ਤਾਂ ਕਿ ਅਜਿਹੇ ਲੋਕ ਨੇ ਜਿਹੜੇ ਕਿ ਸਵਾਰੀਆਂ ਨੂੰ ਤੰਗ ਕਰਦੇ ਨੇ, ਉਹ ਹੋਰ ਲੋਕਾਂ ਦੀਆਂ ਅੱਖਾਂ ਤੁਸੀਂ ਖੋਲ੍ਹਣੀਆਂ, ਵੱਧ ਤੋਂ ਵੱਧ ਕਮੈਂਟ ਕਰੋ ਅਜਿਹੇ ਲੋਕਾਂ ਨੂੰ। ਸੋ ਦੋਸਤੋ, ਹੁਣ ਮੈਨੂੰ ਦਿਓ ਇਜਾਜ਼ਤ।